ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਪਿਛਲੇ ਸਮੇਂ ਦੇ ਵਿੱਚ ਕਾਫੀ ਕੁਝ ਦੇਖਣ ਨੂੰ ਮਿਲਿਆ ਕਿ ਕੁਝ ਕੁ ਜਿਹੜੇ ਗਰੀਬ ਘਰਾਂ ਦੇ ਬੱਚੇ ਹੈ, ਉਹ 5-7 ਪੜ੍ਹਨ ਤੋਂ ਬਾਅਦ ਜਾਂ 8-9 ਪੜ੍ਹਨ ਤੋਂ ਬਾਅਦ, 10ਵੀਂ ਤੋਂ ਬਾਅਦ ਜਿਹੜਾ ਉਹ ਆਪਣੀ ਪੜ੍ਹਾਈ ਛੱਡ ਜਾਂਦੇ ਆ। ਤਾਂ ਪੰਜਾਬ ਸਰਕਾਰ ਦਾ ਅਤੇ ਸਿੱਖਿਆ ਵਿਭਾਗ ਦਾ, ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਇੱਕ ਜਿਹੜਾ ਨਵਾਂ ਉੱਦਮ ਜਿਹੜਾ ਉਹ ਲੈ ਕੇ ਆਂਦਾ ਤਾਂ ਕਿ ਜਿਹੜਾ ਕੋਈ ਵੀ ਬੱਚਾ 3 ਸਾਲ ਤੋਂ ਲੈ ਕੇ 19 ਸਾਲ ਤੱਕ ਦਾ ਬੱਚਾ ਜੇਕਰ ਕਿਸੇ ਕਾਰਨ ਕਰਕੇ ਆਪਣੀ ਪੜ੍ਹਾਈ ਤੋਂ ਵਾਂਝਾ ਰਹਿ ਚੁੱਕਿਆ ਤਾਂ ਉਹਨੂੰ ਪੜ੍ਹਾਇਆ ਜਾਊਗਾ। ਤਾਂ ਕੀ ਹੈ ਸਾਰੀ ਜਾਣਕਾਰੀ, ਕਿਰਪਾ ਕਰਕੇ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਿਓ, ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰਿਓ ਅਤੇ ਉਹਨਾਂ ਬੱਚਿਆਂ ਤੱਕ ਜ਼ਰੂਰ ਪਹੁੰਚਦੀ ਕਰਿਓ ਅਤੇ ਉਹਨਾਂ ਦੇ ਮਾਪਿਆਂ ਤੱਕ ਜਿਹੜੇ ਬੱਚੇ ਕਿਸੇ ਕਾਰਨਾਂ ਕਰਕੇ ਹਟ ਚੁੱਕੇ ਆ, ਆਪਣੀ ਪੜ੍ਹਾਈ ਨਹੀਂ ਕਰ ਰਹੇ, ਚਾਹੇ ਉਹ ਲੜਕਾ ਚਾਹੇ ਲੜਕੀ ਹੈ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਲੀਜ਼ ਪਹੁੰਚਦੀ ਕਰਿਓ। ਤਾਂ ਕੀ ਇਹ ਸਾਰੀ ਜਾਣਕਾਰੀ, ਪੰਜਾਬ 'ਚ ਹੁਣ ਨਹੀਂ ਰਹੇਗਾ ਕੋਈ ਅਨਪੜ੍ਹ। ਸਰਕਾਰ ਨੇ ਪੜ੍ਹਾਈ ਤੋਂ ਵਿਰਵੇ ਜਾਂ ਜਿਹੜੇ ਵਿਸਰ ਚੁੱਕੇ ਹੈ ਤੋਂ 3 ਤੋਂ 19 ਸਾਲ ਤੱਕ ਦੇ ਬੱਚਿਆਂ ਨੂੰ ਪੜ੍ਹਾਉਣ ਦਾ ਬੀੜਾ ਚੁੱਕਿਆ। ਭਾਵ ਇਹ ਸਰਕਾਰ ਦੀ ਇੱਕ ਬੜੀ ਵਧੀਆ ਜਿਹੜੀ ਪਹਿਲ ਕਦਮੀ ਕੀ ਹੈ, ਜਿਸ ਤਰ੍ਹਾਂ ਪਹਿਲਾਂ ਸਾਖਰਤਾ ਅਭਿਆਨ ਚੱਲਦਾ ਸੀ, ਠੀਕ ਹੈ ਜੀ, ਤਾਂ ਕਿ ਜਿਹੜੇ ਬੱਚੇ ਆਪਣੀ ਪੜ੍ਹਾਈ ਛੱਡ ਚੁੱਕੇ ਆ ਉਹਨਾਂ ਨੂੰ ਸਭ ਤੋਂ ਪਹਿਲਾਂ ਉਹਨਾਂ ਦੀ ਪਛਾਣ ਕੀਤੀ ਜਾਊਗੀ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਪੜ੍ਹਾਇਆ ਜਾਊਗਾ। ਪੰਜਾਬ ਦਾ ਸਿੱਖਿਆ ਵਿਭਾਗ ਸੂਬੇ ਵਿੱਚ ਅਕਾਦਮਿਕ ਸਾਲ 25-26 ਲਈ 3 ਤੋਂ 19 ਸਾਲ ਉਮਰ ਵਰਗ ਦੇ ਪੜ੍ਹਾਈ ਤੋਂ ਵਿਰਵੇ ਬੱਚਿਆਂ ਦੀ ਪਛਾਣ ਕਰੇਗਾ। ਇਸ ਸੰਬੰਧੀ ਇੱਕ ਮਹੀਨੇ ਦਾ ਸਰਵੇ ਕੀਤਾ ਜਾ ਰਿਹਾ, ਜੋ ਕਿ 18 ਨਵੰਬਰ ਤੋਂ ਸ਼ੁਰੂ ਹੋ ਚੁੱਕਾ ਹੈ ਅਤੇ 10 ਸਤੰਬਰ ਤੱਕ ਚੱਲੇਗਾ। ਵਿਭਾਗ ਨੇ ਇਸ ਬਾਬਤ 12 ਕਾਲਮਾਂ ਦਾ ਇੱਕ ਪਰਫਾਰਮਾ ਵੀ ਜਾਰੀ ਕੀਤਾ ਹੈ, ਜਿਸ ਵਿੱਚ ਪੜ੍ਹਾਈ ਤੋਂ ਵਿਰਵੇ ਬੱਚਿਆਂ ਦੀ ਸੰਪੂਰਨ ਜਾਣਕਾਰੀ ਇਕੱਤਰ ਕੀਤੀ ਜਾਊਗੀ। ਸਰਵੇ ਦਾ ਜ਼ਿੰਮਾ ਐਸੋਸੀਏਟ ਟੀਚਰਾਂ, EGSE ਅਤੇ ਸਿੱਖਿਆ ਪ੍ਰੋਵਾਈਡਰਾਂ ਨੂੰ ਦਿੱਤਾ ਗਿਆ ਜੀ। ਇਹ ਸਾਰੇ ਵਰਕਰ ਜਿਹੜਾ ਘਰ ਘਰ ਜਾ ਕੇ ਅਜਿਹੇ ਬੱਚਿਆਂ ਦੇ ਵੇਰਵੇ ਇਕੱਠੇ ਕਰਨਗੇ ਜਿਹੜੇ ਕਦੇ ਸਕੂਲ ਹੀ ਨਹੀਂ ਗਏ ਜਾਂ ਸਕੂਲ ਤਾਂ ਗਏ ਪਰ ਡਰੋਪ ਆਊਟ ਹੋ ਗਏ। ਕਿਹਾ ਗਿਆ ਕਿ ਸਾਰੇ ਅੰਕੜਿਆਂ ਦੇ ਵੇਰਵੇ 13 ਦਸੰਬਰ ਤੱਕ 2024 ਤੱਕ ਟਰੈਕਿੰਗ ਸਿਸਟਮ 'ਤੇ ਪ੍ਰਬੰਧਿਤ ਪੋਰਟਲ ਸਾਂਝਾ ਕਰਕੇ ਲਾਜ਼ਮੀ ਹਨ। ਠੀਕ ਹੈ ਜੀ, ਸਾਂਝੇ ਕਰ ਦਿੱਤੇ ਜਾਣਗੇ। ਵਿਭਾਗ ਨੇ ਸਖਤ ਹਦਾਇਤ ਕੀਤੀ ਹੈ ਕਿ ਜੇਕਰ ਵੇਰਵੇ ਬੱਚਿਆਂ ਵਿੱਚ ਕੋਈ ਤਰੁੱਟੀ ਰਹਿੰਦੀ ਹੈ ਤਾਂ ਉਸ ਦੀ ਜ਼ਿੰਮੇਵਾਰੀ BPO ਦੀ ਹੋਵੇਗੀ। ਇਸ ਸੰਬੰਧੀ 16 ਦਸੰਬਰ ਤੱਕ ਜ਼ਿਲ੍ਹੇ ਸਿੱਖਿਆ ਅਫਸਰ ਸਰਵੇਖਣ ਦੀ ਪੂਰੀ ਰਿਪੋਰਟ ਤਿਆਰ ਕਰਕੇ ਮੁੱਖ ਦਫ਼ਤਰ ਨੂੰ ਈਮੇਲ ਰਾਹੀਂ ਭੇਜਣਗੇ। ਠੀਕ ਹੈ ਜੀ। ਤਾਂ ਜੇਕਰ ਆਪਾਂ ਪੂਰੀ ਪੂਰੀ ਗੱਲ ਕਰ ਲਈਏ ਤਾਂ ਸਿੱਖਿਆ ਵਿਭਾਗ ਦਾ ਜਾਂ ਪੰਜਾਬ ਸਰਕਾਰ ਦਾ ਇੱਕ ਬੜਾ ਵਧੀਆ ਉਪਰਾਲਾ ਜਿਹੜਾ ਇਹਨੂੰ ਕਹਿ ਸਕਦੇ ਹਾਂ ਕਿ ਜਿਹੜੇ ਬੱਚੇ ਕਿਸੇ ਕਾਰਨਾਂ ਕਰਕੇ ਹਟ ਚੁੱਕੇ ਹੈ, ਉਹ ਆਪਣੀ ਪੜ੍ਹਾਈ ਪੂਰੀ ਨਹੀਂ ਕਰ ਸਕਦੇ, ਚਾਹੇ ਉਹ ਫਾਈਨੈਂਸ਼ੀਅਲੀ ਹੋਵੇ, ਚਾਹੇ ਉਹਨਾਂ ਦਾ ਫੈਮਿਲੀ ਪ੍ਰੋਬਲਮ ਹੋਵੇ, ਜਾਂ ਵੈਸੇ ਬੱਚਿਆਂ ਦਾ ਕਈ ਵਾਰ ਮਨ ਉਸ ਸਮੇਂ ਨਹੀਂ ਹੁੰਦਾ ਪੜ੍ਹਨ ਦਾ ਅਤੇ ਉਸ ਤੋਂ ਬਾਅਦ ਜੀਅ ਕਰਦਾ ਹੈ ਨਾ, ਤਾਂ ਉਹਨਾਂ ਲਈ ਇੱਕ ਬੜਾ ਵਧੀਆ ਮੌਕਾ ਜਿਹੜਾ ਇਹ ਪੰਜਾਬ ਸਰਕਾਰ ਅਤੇ ਸਿੱਖਿਆ ਵਿਭਾਗ ਕਰ ਰਹੀ ਹੈ ਉਹਨਾਂ ਬੱਚਿਆਂ ਨੂੰ ਪੜ੍ਹਾਉਣ, ਤਾਂ ਕਿ ਉਹ ਇੰਨੇ ਕੁ ਕਾਬਿਲ ਹੋ ਸਕਣ ਕਿ ਥੋੜ੍ਹਾ ਬਹੁਤ ਆਪਣਾ ਜਿਹੜਾ ਉਹ ਜ਼ਿੰਦਗੀ ਜਿਉ ਸਕਣ। ਠੀਕ ਹੈ ਜੀ। ਤਾਂ ਕਿਰਪਾ ਕਰਕੇ ਵੀਡੀਓ ਨੂੰ ਉਹਨਾਂ ਬੱਚਿਆਂ ਥਰੂ ਤੱਕ ਅਤੇ ਮਾਪਿਆਂ ਤੱਕ ਜ਼ਰੂਰ ਸਾਂਝਾ ਕਰਿਓ ਜਿਨ੍ਹਾਂ ਨੂੰ ਇਸ ਚੀਜ਼ ਦੀ ਲੋੜ ਹੈ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।